ਕਹਿੰਦਾ ਵੀ ਇਹਦਾ ਠੱਗੂ ਡਿੱਗਿਆ ਕਹਿੰਦਾ ਇਹਨੇ ਪੈਰ ਰੱਖ ਲਿਆ ਮੈਂ ਦੇਖ ਲਿਆ। ਕਹਿੰਦਾ ਮੈਂ ਕਹਿੰਦਾ ਜਦੋਂ ਦੱਸੂ ਨਹੀਂ ਢਾਈ ਢਾਈ ਕਰ ਲੈ।
ਹਾਂ ਕਹਿੰਦੇ ਨੇ ਪੈਰ ਨਹੀਂ ਚੱਕਿਆ ਸਾਰਾ ਦਿਨ।
ਇੱਕੋ ਇਹਨੇ ਹੋਰ ਦੱਸੀ ਕਹਿੰਦਾ ਬਰਾਕ ਓਬਾਮਾ ਦਾ ਕਹਿੰਦਾ ਹਿਰਨ ਗਵਾਚ ਗਿਆ। ਕਹਿੰਦਾ ਪਹਿਲਾਂ ਤਾਂ ਕਹਿੰਦਾ ਰਸ਼ੀਆ ਦੀ ਪੁਲਿਸ ਆਈ ਲੱਭਣਾ ਕਹਿੰਦਾ ਹਿਰਨ ਕਹਿੰਦਾ ਲੱਭਿਆ ਨਹੀਂ ਕਹਿੰਦਾ ਉਹ ਮੁੜ ਗਏ। ਕਹਿੰਦਾ ਫਿਰ ਚਾਈਨਾ ਦੀ ਪੁਲਿਸ ਆਈ ਕਹਿੰਦਾ ਉਹ ਮੁੜ ਗਏ। ਕਹਿੰਦਾ ਫਿਰ ਉਹਨਾਂ ਨੇ ਕਿਹਾ ਵੀ ਇੰਡੀਆ ਪੁਲਿਸ ਲਿਆਉਣਾ ਕਹਿੰਦਾ ਇੰਡੀਆ ਪੁਲਿਸ ਕਹਿੰਦਾ ਵੀ ਇਹੋ ਜਿਹੇ ਕੰਮਾਂ ਨੂੰ ਤਾਂ ਕਹਿੰਦਾ ਪੰਜਾਬ ਪੁਲਿਸ ਨੇਰੀ ਹੈ।
ਉਹ ਬਾਂਦਰ ਮੁੱਦਾ ਬਣੀ
ਕਹਿੰਦੇ ਉਹ ਬਾਗੇ ਜੰਗਲਾਂ 'ਚ ਕਹਿੰਦਾ ਮਹੀਨਾ ਦੋ ਮਹੀਨੇ ਡੇਢ ਮਹੀਨੇ ਡੇਢ ਸਾਲ ਬਾਅਦ ਕਹਿੰਦਾ ਉਹਦਾ ਆਪ ਪੁਲਿਸ ਨੂੰ ਲੱਭਣ ਵਾਗੇ ਵੀ ਪੰਜਾਬ ਪੁਲਿਸ ਕਿੱਥੇ ਹੈ? ਕਹਿੰਦਾ ਜਦੋਂ ਗਏ ਜੰਗਲਾਂ 'ਚ ਕਹਿੰਦੇ ਬਾਂਦਰ ਮੁੱਦਾ ਕਰ ਰੱਖਿਆ ਬੋਲ ਸਾਲਾ ਕਹਿੰਦਾ ਮੈਂ ਹਿਰਨਾ ਬੋਲ ਕਹਿੰਦਾ ਮਨ ਤੇ ਕਹਿੰਦਾ ਮੈਂ ਹਿਰਨਾ ਭਾਜੀ ਮੈਨੂੰ ਮਾਫ ਕਰ।
ਕੀ ਵਿਚਾਰ ਅੱਜ ਸ਼ੂਟ ਦਾ?
ਵਿਚਾਰੇ ਇਹ ਆ ਕਹਿੰਦਾ ਵੀ ਪੰਜਾਬ ਪੁਲਿਸ ਕਹਿੰਦਾ ਵੀ ਉਹਨਾਂ ਨੂੰ ਵੀ ਮਨਾ ਲੈਂਦੀ ਆ ਜਿਹੜੇ ਬੰਦੇ ਨਹੀਂ ਮੰਨਣ ਵਾਲੇ ਵੀ ਹੁੰਦੇ।
ਠੀਕ ਹੈ ਠੀਕ ਹੈ ਠੀਕ ਹੈ। ਜਿਵੇਂ ਆ ਜੀ ਸਾਡਾ ਪੀਟੀ ਬਟਾ।
ਓਏ ਬਾਬੇ
ਲਓ ਜੀ ਸੀਨ ਕਰਨ ਲੱਗ ਰਹੇ ਆ ਮੀਂਹ ਆ ਰਿਹਾ।
ਇਹ ਆ ਪੰਜਾਬ ਦਾ ਨਾਹਰਾ।
ਇਹ ਆ ਪੰਜਾਬ ਦਾ ਨਾਰਾ।
ਨਹੀਂ ਯਾਰ
ਚੱਲ ਜੋ ਕਰੂਗਾ ਕੰਮ
ਕਿਵੇਂ ਕਰੋਗੇ ਅੱਜ ਸ਼ੂਟ ਫਿਰ ਆ?
ਹੁਣ ਤਾਂ ਦੇਖੋ ਡਾਇਰੈਕਟਰ ਸਾਹਿਬ ਆਏ ਨੇ ਨੀਲੀ ਪੱਗ ਬੰਨ ਕੇ ਲੱਗਦਾ ਮੀਟਰ ਵਾਲਾ ਪਰ
ਤੂੜੀ ਫੜ ਮੈਂ ਕੋ
ਐ ਹੁੰਦਾ ਹੈ ਨਾ ਐ ਡਾਇਰੈਕਟਰ ਹੋਵੇ ਤਾਂ ਕੋਈ ਫਿਲਮ ਨਾ ਕਰਾਵੇ। ਇਹਨੂੰ ਇਹਦੇ ਸ਼ੱਕ ਹੋਵੇ ਪਹਿਲਾਂ ਕਰਕੇ ਦਿਖਾ।
ਨਾ ਪਹਿਲਾਂ ਸਿੱਖਿਆ ਵੀ ਕਿਵੇਂ ਕਿਹੜਾ ਸ਼ੂਟ ਕੇ
ਪ- ਕੱਟ ਪਤਾ ਕੀ ਹੁੰਦਾ?
ਹਾਂਜੀ ਭਾਜੀ ਜਿਵੇਂ ਬਿਜਲੀ ਦਾ ਕੱਟ।
ਬਾਤ ਪੱਕੀ ਪਤਾ ਬਿਜਲੀ ਵਾਲਾ ਏ।
ਮੀਤੀ ਕਹਿੰਦੀ ਗੱਗੀ ਪਾਤੀ ਵਾਲਾ ਭੂੜਾ ਕਹਿੰਦੀ ਗਾਰੀ ਗੂਰੀ
ਇਹਨੇ ਕਿਹਾ ਸੀ ਬਈ ਇਹਨੇ ਕਿਹਾ ਸੀ।
ਕੋਈ ਨਾ ਬਈ ਕਹਿ ਦੋ।
ਰੋਲ ਪਾਇਆ ਤੇਰਾ।
ਜਿਹਦੇ ਫਲੈਕਸਾਂ ਲੱਗੀਆਂ ਨਾ ਸਿਨੇਮਿਆਂ 'ਚ।
ਆਇਆ ਟੇਡਾ ਕਰ ਲੈਣਾ।
ਵੀ ਹੋ ਗਿਆ
ਉਹ ਭੈਣ ਦਾ
ਕੀ ਕਹਿਣਾ?
ਮੈਂ ਕਿਹਾ ਤੂੰ ਕੋਈ ਨਾ ਬਣਾ ਦੋ ਮੈਂ ਜਿੱਦੇ ਫਲੈਕਸਾਂ ਲੱਗੀਆਂ ਨਾ ਸਿਨੇਮਿਆਂ 'ਚ ਮੈਂ ਉਹਦੇ ਦੇਖੋ ਕਹਿੰਦਾ ਆ ਉਹਦਾ ਐ ਲਿਖਿਆ ਉਹ ਵੀ ਖੋ ਗਿਆ।
ਹਾਂ
ਆਹ ਤੇ ਦੇਖ।
ਸਵਾਲ ਆ ਗਿਆ ਦਿਖਾਈ ਘੁੰਮ ਕੇ।
ਵਿਚਾਲੋ ਟੁੱਟ ਜੂ
ਇਹਨੂੰ ਇਹਨੂੰ ਕਹ ਤੂੰ ਇੰਚ ਕਰਿਆ ਕਰ ਰੋਜ਼।
ਵਿਚਾਲੋ ਟੁੱਟੂ
ਮਿੱਥੀ ਘੁੰਮੀ। ਲੈ ਇਹ ਤਾਂ ਬੋਲਣ ਲਾਤਾ ਉਹ ਥੱਲੋਂ।
ਫੜਦੇ ਫੜ ਕੇ ਘੁਮਾ ਦਿੰਦੇ ਆ
ਬੈਰਿੰਗ ਟੁੱਟੂ ਇਹਦਾ ਇਹਦਾ ਬੈਰਿੰਗ ਟੁੱਟੂ ਹੁਣ
ਇਹ ਜਾਸੇ ਦਾ ਜਨਮ ਦਿਨ ਲੰਘ ਗਿਆ ਓਏ। ਹਾਂ
ਕਿਵੇਂ ਕੀ ਕਹਿੰਦਾ?
ਕੁਛ ਨਹੀਂ ਇਹ ਤੇ ਉਹ ਹੁੰਦਾ ਮੂਰੇ ਹਨਾ ਫੜਨ ਜੇ ਵਾਲਾ। ਇਹਨੂੰ ਕਹਿਣਾ ਆ ਗਿਆ ਬਈ ਓਏ।
ਚਲੋ।
ਬਾਰਿਸ਼ ਆ ਗਈ ਬਾਰਿਸ਼।
ਬਹੁਤ ਜ਼ਿਆਦਾ ਆ ਰਹੀ ਹੈ।
ਬਾਰਿਸ਼ ਆ ਰਹੀ ਹੈ ਅੱਜ ਸਾਡੇ ਸ਼ੂਟ ਤੇ। ਮੀਂਹ ਬਹੁਤ ਆ ਗਿਆ ਓਏ।
ਮੀਂਹ ਬਹੁਤ ਆ ਗਿਆ ਇੱਕ ਰਾਤ ਆ ਗਿਆ ਕੀ ਆ ਗਿਆ?
आज बहुत ज्यादा बारिश बुताई हुई है।
ਹੈਲੋ।
ਹਮ। ਮੀਂਹ ਬਹੁਤ ਆ ਗਿਆ ਕਿਵੇਂ?
ਛਤਰੀ ਵੇ
ਬਹੁਤ ਮੀਂਹ ਹੈ ਜੀ।
ਆ ਦੇਖ ਲੈ ਕਿਵੇਂ ਕਰੀਏ ਫਿਰ ਆ?
ਹੂੰ ਕਿਵੇਂ ਸ਼ੂਟ ਤਾਂ ਕਰਾਂਗੇ ਜੀ ਸ਼ੂਟ ਤਾਂ ਕਰਾਂਗੇ
ਸ਼ੂਟ ਤਾਂ ਕਰਾਂਗੇ ਨਾ। ਬਹੁਤ ਆ ਗਿਆ ਮੀਂਹ।
ਹੋਰ ਹਾਰਦੇ ਨਹੀਂ ਹੁੰਦੇ ਕਦੇ ਮਰਨ ਅਗਲੇ
ਇੱਥੋਂ ਦੀ ਵੀ ਆ ਰਿਹਾ ਦੇਖ।
ਕਿੱਥੋਂ
ਆ ਉੱਪਰੋਂ ਦੀ ਇੱਥੋਂ ਦੀ ਦੇਖ।
ਮੈਂ ਕਮੂਈ ਕੀ ਚੱਕ ਲੈ ਬਈ
ਪਤਾ ਨਹੀਂ ਚੱਲ ਬਈ।
ਇਹ ਬਾਹਰ ਖੋਲ ਕੇ ਦੇਖ ਲੈ ਕਿਤੇ ਚੋਣ ਲੱਗ ਰਿਹਾ ਹੋਵੇ ਫਿਰ ਰੱਖ ਦਿੰਦੇ ਕੁਛ ਆਪਾਂ ਦੇਖ
ਚੋਂਦਾ ਇਹ ਤਾਂ।
ਆ ਆ ਏ ਏ ਚੱਲ ਮਿੱਤੀ ਚੱਲ।
ਕੁਛ ਨਹੀਂ ਇਹ ਕੱਲ ਏ ਏ ਨਾ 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 ਨਾ
ਆ ਜਾ ਆ ਜਾ ਹੁਣ ਤਾਂ ਅੱਧ ਚ ਆ ਗਈ ਹਿੰਮਤ ਰੱਖ ਹੌਸਲਾ ਰੱਖ ਭੈਣ ਮੇਰੀਏ ਪਿੱਛੇ ਨਾ ਮੁੜਦੀ ਜਿਉਂਦਾ ਕੌਰ ਨੇ ਸਾਲ ਮਾਰ ਕੇ ਪਿੱਛੇ ਮੁੜ ਕੇ ਦੇਖ ਲੈ ਤੀ ਮਰ ਗਿਆ ਤੀ ਉਹ।
ਅੱਧ ਚ ਤਾਂ ਆ ਗਈ। ਚੱਲ ਚੱਲ ਚੱਲ। ਹਾਂ ਹਾਂ।
ਆਉਣ ਦੋ ਆਉਣ ਦੋ।
ਚੱਲ ਚੱਲ ਏ ਆ ਗਈ ਆ ਗਈ ਏ।
ਮਿੱਟੀ ਆ ਗਿਆ
ਤਾੜੀਆਂ ਤਾੜੀਆਂ ਪਾਰਟੀ ਪਾਰਟੀ
ਮੇਰੇ ਵੱਲੋਂ ਇੱਕ ਪੂੜਾ ਵਾਧਾ ਸੀ
ਆ ਗਈ ਮਿੱਤੀ ਗੱਲਾਂ ਦੀਆਂ।
ਬਹੁਤ ਮੁਸ਼ੱਦਦ ਤੋਂ ਬਾਅਦ
ਹੋਰ
ਮੁਸ਼ੱਕਤ ਹੈ ਮਸ਼ੱਕਤ ਮਸ਼ੱਦਦ ਕੀ ਹੁੰਦਾ ਗਾ?
ਸਾਲਾ ਕੀ ਆਹੋ ਨਛੱਤਰੇ ਕਹਤਾ
ਤਸੱਦਦ ਤਾਂ ਹੁੰਦੀ ਹੈ।
ਤਸ਼ੱਦਦ ਦਾ ਉਹ ਹੁੰਦਾ
ਨਛੱਤਰ ਗਿੱਲੀ ਕਹਤਾ ਸੀ ਹਾਂ ਤਸੱਦਦ ਹੁੰਦੇ ਹਾਂ
ਤਸੱਦਦ ਵੀ ਹੁੰਦਾ ਹੈ। ਤਸੱਦਦ ਤਸੱਦਦ
ਤਸ਼ੱਦਦ
ਤਸ਼ੱਦਦ
ਮਤਲਬ ਵੀ ਜ਼ੁਲਮ ਬਹੁਤ ਜ਼ਿਆਦਾ ਜ਼ੁਲਮ ਕਰਿਆ।
ਮਸ਼ੱਦਦ ਕਿਹਾ ਇਹਨੇ ਉਹ ਕਹਿੰਦਾ ਮਸ਼ੱਦਦ ਕਿਹਾ ਜਾਂਦਾ ਸ਼ਬਦ ਹੀ ਬਦਲਤਾ।
ਠੀਕ ਹੈ ਜੀ ਤਸ਼ੱਦਦ ਹੈ
ਉਹਦਾ ਬੰਨੋ
ਚਲੋ
ਇਹਦਾ ਇੰਨਾ ਹੈ, ਲਰ
ਬਾਬਾ ਉਹਦੇ ਫਿਰ ਉਹ ਵਾਟਰ ਨੂੰ ਬਹੁਤ ਆ ਉਹ ਹੁੰਦਾ ਹੈ।
ਹਾਂ।
ਵਾਚ
ਤੇ ਬੁੱਧਵਾਰ ਨੂੰ ਬੁੱਧਵਾਰ ਬੁੱਧਵਾਰ
ਹਾਂ।
ਚਲੋ ਬਾਬੇ ਵੈਂਸਡੇ
ਹੋਰ ਕੀ ਕਹਿੰਦੇ ਨੇ
ਜਦੋਂ ਲਾਈਕ ਬੁੱਧਵਾਰ ਖਾਂਦਿਆ
ਹੂੰ
ਵੈਂਸਡੇ
ਬੁੱਧਵਾਰ ਨੂੰ ਜਿੱਦਾਂ ਕਿੱਦਾਂ ਗੱਲ ਹੋਣ ਲੱਗ ਗਈ ਆ।
ਜਿੱਦਾਂ ਕਿੱਦਾਂ ਕੇ
ਜਿੱਦਾਂ ਕਿੱਦਾਂ ਆਇਓ ਤੇ ਮੰਜਾ ਤਾਂ ਵਿਛਾ ਦੋ।
ਮੰਜਾ ਤਾਂ ਉਧਰ ਪਿਆ।
ਨੂਰੇ ਕੀ ਕਰਾਂਗੇ ਯਾਰ ਅਸੀਂ ਜ਼ਿੰਦਗੀ ਚ?
ਦੱਸ ਨਹੀਂ ਸਕਦਾ
ਉਹ ਖੜਾ ਇੱਕ ਉਧਰ ਨੂੰ
ਕਮੋਸੀ।
ਤਸ਼ੱਦਦ।
ਉਹ ਮੀਂਹ ਪੈ ਰਿਹਾ।